ਗੁਰਬਾਣੀ ਨੇਤਰਾਂ ਦੇ ਵਿੱਚ ਗੁਰਬਾਣੀ ਵਸੀ ਹੋਈ ਹੈ। 8 ਜਗ੍ਹਾ ਤੇ ਮਹਾਂਪੁਰਸ਼ਾਂ ਦਾ ਬਚਨ ਹੈ, ਸਾਧੂ ਦੇ 8 ਜਗ੍ਹਾ ਦੇ ਉੱਤੇ ਅੰਮ੍ਰਿਤ ਹੁੰਦਾ ਹੈ, ਜਿਨ੍ਹਾਂ ਦੇ ਗੁਰਬਾਣੀ ਕੰਠ ਸੀ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਸਗਲੀ ਗਣਤ ਮਿਟਾਵੈ। ਜਿਨ੍ਹਾਂ ਦਾ ਜੀਵਨ ਹੀ ਅੰਮ੍ਰਿਤ ਭਰਿਆ ਸੀ, ਉਸ ਮਹਾਂਪੁਰਸ਼ ਟਿੱਬੇ ਵਾਲੇ ਮਹਾਂਪੁਰਸ਼ਾਂ ਦਾ ਸੁਪੁੱਤਰ ਸੀ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ, ਸਮਾਧਾਂ ਤੇ ਨਮਸਕਾਰ ਕਰਾ ਦਿਓ, ਸਤਵਚਨ ਵਸਤੂ ਦੇ ਦਿੱਤੀ ਮਹਾਂਪੁਰਸ਼ਾਂ ਨੇ, ਮੌਜੂਦਾ ਮਹਾਂਪੁਰਸ਼ਾਂ। ਬੇਟੇ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਲੈਬ ਚੱਲਦਾ ਹੋਣਾ ਸ਼ਾਇਦ। ਕਈ ਵਾਰੀ ਕੀ ਹੁੰਦਾ, ਅਸੀਂ ਬਚਨ ਤੋਂ ਮੁਨਕਰ ਹੋ ਜਾਂਦੇ ਹਾਂ। ਮਹਾਂਪੁਰਸ਼ਾਂ ਨੇ ਉਸ ਬੱਚੇ ਤੇ ਕਿਰਪਾ ਕਰ ਦਿੱਤੀ, ਮਹਾਂਪੁਰਸ਼ਾਂ ਨੇ ਕਿਰਪਾ ਕਰ ਦਿੱਤੀ ਉਸ ਬੱਚੇ ਦੇ ਉੱਤੇ। ਬਚਨ ਕੀਤਾ ਮਹਾਂਪੁਰਸ਼ਾਂ ਨੇ, ਮੈਨੂੰ ਇਸ਼ਾਰਾ ਕਰਕੇ ਕਹਿੰਦੇ ਬਲਜੀਤ ਸਿੰਘ ਫੱਕਰ ਵੀ ਇਦਾਂ ਹੀ ਸੀਗਾ ਜਦੋਂ ਮਹਾਂਪੁਰਸ਼ਾਂ ਕੋਲੇ ਆਇਆ ਸੀ, ਉਹਦੀ ਹਾਲਤ ਵੀ ਇਦੋਂ ਭੈੜੀ ਸੀ। ਬਚਨ ਐਸਾ ਕੀਤਾ ਮਹਾਂਪੁਰਸ਼ਾਂ ਨੇ। ਸੱਚ ਜਾਣਿਓ, ਗੁਰਬਾਣੀ ਕਥਨ ਕਰਦੀ ਹੈ, ਸਟੈਂਪ ਲਾਉਂਦੀ ਹੈ ਗੁਰੂ ਮਹਾਂਪੁਰਸ਼ਾਂ ਦੀ ਬਾਣੀ। ਕਾਂਚਨ ਕਰਦੇ ਲੋਹੇ ਨੂੰ, ਕਾਂਚਨ ਕਰਦੇ ਨੇ ਲੋਹੇ ਨੂੰ, ਕਾਂਚਨ ਕਰਦੇ ਨੇ ਲੋਹੇ ਨੂੰ, ਕਾਂਚਨ ਕਰਦੇ ਲੋਹੇ ਨੂੰ। ਗੱਜ ਕੇ ਬਈ। ਸਤਿਗੁਰ ਮਹਾਂਪੁਰਸ਼ਾਂ ਪਰਸ, ਸਤਿਗੁਰ ਮਹਾਂਪੁਰਸ਼ਾਂ ਪਰਸ। ਕਾਂਚਨ ਕਰਦੇ ਲੋਹੇ ਨੂੰ, ਕਰਦੇ ਲੋਹੇ ਨੂੰ। ਸਤਿਗੁਰ ਮਹਾਂਪੁਰਸ਼ਾਂ ਪਾਰਸ, ਕਾਂਚਨ ਕਰਦੇ ਲੋਹੇ ਨੂੰ। ਸਤਿਗੁਰ ਮਹਾਂਪੁਰਸ਼ਾਂ ਪਾਰਸ, ਕਾਂਚਨ ਕਰਦੇ ਲੋਹੇ ਨੂੰ।
ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹਿ ਵਸੈ ਜੋ ਚੰਦਨ ਪਾਸ। ਐਸੇ ਮਹਾਂਪੁਰਸ਼ ਹੁੰਦੇ ਹੈ, ਐਸਾ ਆਨੰਦ ਗੁਰੂ ਦੇਵ ਮਹਾਂਪੁਰਸ਼ਾਂ ਨੇ ਵਰਤਾਏ, ਅੱਜ ਮੌਜੂਦਾ ਮਹਾਂਪੁਰਸ਼ ਵਰਤਾ ਰਹੇ ਹੈ। ਆਓ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਓ। ਗੁਰੂਦੇਵ ਮਹਾਂਪੁਰਸ਼ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਆਓ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਗੁਲਾਬ ਸਿੰਘ ਜੀ ਇਸ ਜਥੇ ਦੇ ਜਥੇਦਾਰ, ਉਹਨਾਂ ਵੱਲੋਂ ਕਮਾਏ ਹੋਏ ਪ੍ਰਵਚਨ ਆਪਾਂ ਸਾਰਿਆਂ ਨੇ ਸਰਵਣ ਕਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਮੇਰੇ ਵੀਰ ਜਾਂ ਭੈਣਾਂ ਸੇਵਾ ਤੋਂ ਬਿਨਾਂ ਪੰਡਾਲ ਤੋਂ ਬਾਹਰ ਹਨ ਭਾਈ, ਉਹ ਸਤਿਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆ ਕੇ ਸਜੋ। ਜਿਹੜੇ ਵੀਰ ਜਾਂ ਭੈਣਾਂ ਸੇਵਾ ਕਰ ਰਹੇ ਨੇ ਉਹ ਸੇਵਾ ਕਰੋ, ਬਾਕੀ ਦੀ ਸੰਗਤ ਜਿਹੜੀ ਬਾਹਰ ਖੜੀ ਹੈ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ। ਮਹਾਂਪੁਰਖ ਚੰਦ ਮਿੰਟਾਂ ਦੇ ਵਿੱਚ ਹੀ ਸੰਤ ਮਹਾਰਾਜ ਜੀ ਪਹੁੰਚਣ ਵਾਲੇ ਨੇ। ਸੰਗਤਾਂ ਨੂੰ ਬੇਨਤੀ ਹੈ, ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ ਜੀ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ, ਦਰਸ਼ਨ ਸਤਿਗੁਰ ਤੇਰਾ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ, ਦੇਖ ਦੇਖ ਜੀਵਾ। ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ, ਦੇਖ ਦੇਖ ਜੀਵਾ। ਗੱਜ ਕੇ ਭਾਈ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਹੇ ਗੁਰੂ ਪੂਜਨੀਕ ਵਾਹਿਗੁਰੂ ਪ੍ਰਮਾਤਮਾ, ਮੈਂ ਤੇਰੇ ਦਰਸ਼ਨ ਨੂੰ ਦੇਖ ਕੇ ਜਿਉਂਦਾ ਹਾਂ। ਤੇਰਾ ਦਰਸ਼ਨ ਕਰਕੇ ਮੇਰੇ ਪਿਛਲੇ ਕਰਮ, ਕੀਤੇ ਹੋਏ ਪਿਛਲੇ ਜਨਮਾਂ ਦੇ ਕਰਮ ਪੂਰਨ ਸਫਲੇ ਹੋ ਜਾਣਗੇ। ਇਹ ਬੇਨਤੀ ਸੁਣ ਭਰਾ ਮੇਰੇ, ਹੇ ਵਾਹਿਗੁਰੂ, ਇਹ ਮੇਰੀ ਬੇਨਤੀ ਸੁਣ। ਦੇ ਨਾਮ ਕਰ ਆਪਣੇ ਚੇਰੇ, ਹੇ ਵਾਹਿਗੁਰੂ ਸਾਨੂੰ ਆਪਣੇ ਦਾਸ ਬਣਾ ਲੈ ਚੇਰੇ, ਅਤੇ ਸਾਨੂੰ ਨਾਮ ਦੀ ਦਾਤ ਦੇ ਦੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ।